ਸ਼ਰਾਬ ਲਾਹੁੰਦੇ ਹੁੰਦੇ, ਕਹਿੰਦੇ ਭਾਊ ਗਾਤਰਾ ਪਾ, ਕਹਿੰਦਾ ਕੀ ਕਰੀਏ, ਮੈਂ ਨਹੀਂ ਪੀਂਦਾ, ਰਿਸ਼ਤੇਦਾਰਾਂ ਲਈ ਆ। ਹੈਂ, ਫਿਰ ਢਿੱਲੇ ਜਿਹੇ ਮੂੰਹ ਨਾਲ ਜੀ ਗੁੱਸੇ ਹੁੰਦਾ, ਸਾਰੇ ਵਲੈਤੀ ਆਏ ਦੂਜੇ ਤੀਜੇ ਤੇ ਫਿਰ ਇੱਕੋ ਮੁੰਡਾ ਆਪਣਾ ਹੈ ਨਾ, ਇੱਥੇ ਮਾਰ ਖਾਧੀ ਜੀ ਆਪਾਂ। ਉਹਨੇ ਆਖਿਆ ਇਹ ਬਰਾਤਾਂ ਤੇ ਸਰਬਾਲੇ ਦਾ ਅਰਥ ਬਹੁਤ ਵੱਡਾ ਸੀ। ਕਹਿੰਦੇ ਜੇ ਪਤੀ ਮਾਰਿਆ ਜਾਵੇ ਰਸਤੇ 'ਚ ਤੇ ਜਿਹੜਾ ਸਰਬਾਲਾ ਉਹ ਸਿਰ ਦਾ ਸਾਈਂ ਬਣਦਾ ਸੀ ਔਰਤ ਦਾ। ਹੁਣ ਤੇ ਕੁੜੀਆਂ ਸਰਬਾਲੇ ਬਣਾਉਣ ਲੱਗ ਪਏ ਕਲਯੁਗ, ਕਿਸੇ ਨੂੰ ਪਤਾ ਨਹੀਂ ਇਤਿਹਾਸ ਦਾ। ਆਹ ਸ਼ਮਸ਼ੀਰ ਲਾੜੇ ਦੇ ਹੱਥ 'ਚ ਫੜਾਈ ਜਾਂਦੀ, ਕਲਗੀ ਲਾਈ ਜਾਂਦੀ, ਪੱਗ ਬੰਨ੍ਹੀ ਜਾਂਦੀ, ਕੱਖ ਨਹੀਂ ਪਤਾ। ਕਿਸੇ ਨੂੰ ਪੁੱਛ ਕੇ ਵੇਖ ਲਿਓ ਵੀ ਇਹ ਲਾੜੇ ਨੂੰ ਕਿਉਂ ਦਿੱਤੀਆਂ। ਗੁਰੂ ਗੋਬਿੰਦ ਸਿੰਘ ਦੀਆਂ ਨਿਸ਼ਾਨੀਆਂ ਵਾ। ਚਮਕੌਰ ਦੀ ਗੜ੍ਹੀ 'ਚ ਕਲਗੀ ਤੋੜਾ, ਦਸਤਾਰ ਤੇ ਸ੍ਰੀ ਸਾਹਿਬ ਮਹਾਰਾਜ ਦੇ ਕੇ ਗਏ ਭਾਈ ਸਾਹਿਬ ਨੂੰ। ਭੁੱਲ ਗਏ ਸਭ ਕੁਝ, ਵਹੁਟੀ ਲੈ ਕੇ ਤੁਰਦੇ ਬਣਦੇ, ਸ੍ਰੀ ਸਾਹਿਬ ਵੀ ਗੋਲਕ ਤੇ, ਤੇ ਕਲਗੀ ਵੀ ਗੋਲਕ ਤੇ ਪਈ ਹੁੰਦੀ ਤੇ ਪੱਗ ਗੱਡੀ 'ਚ ਲਾ ਕੇ ਪੈਲਸ ਤੋਂ ਬਾਹਰ ਉਹ ਮਾਰਦੇ, ਮੁੜ ਕੇ ਵਾਲਾਂ 'ਚ ਹੱਥ ਫੇਰ ਕੇ ਆਪਾਂ ਕੀ ਲੈਣਾ। ਆਹ ਹਾਲਾਤ ਨੇ ਸਾਡੇ। ਗੁਰਮੁਖੋ, ਦੁੱਖ ਦੀ ਗੱਲ ਜੇ ਸੱਚ ਬੋਲਣ ਵਾਲੇ ਨੂੰ ਖਤਰਾ ਪੈਦਾ ਹੁੰਦਾ ਈ ਤੇ ਮਿਲਦਾ ਕੱਖ ਨਹੀਂ ਜੇ। ਇੱਕ ਘੰਟੇ ਕਲਾਕਾਰ ਰੱਜ ਕੇ ਗੰਦਗੀ ਗਾਉਂਦੇ ਤੇ 25-30 ਲੱਖ ਰੁਪਈਆ ਲੈ ਜਾਂਦੇ, ਨਾਲੇ ਫੋਟੋਆਂ ਖਿਚਾਉਂਦੇ, ਨਾਲੇ ਹੱਸਦੇ ਰਹਿੰਦੇ। ਤੇ ਆਪਾਂ ਇੱਥੇ ਗਾਲਾਂ ਹੀ ਲੈਣੀਆਂ, ਕਿਉਂਕਿ ਜਿਹਤੇ ਗੱਲ ਲੱਗੀ ਉਹਨੇ ਕੱਢਣੀਆਂ ਜ਼ਰੂਰ ਆ। ਸਹੀ ਗੱਲ ਕਿ ਨਹੀਂ? ਪਰ ਗੁਰੂ ਨੇ ਡਿਊਟੀ ਲਾਤੀ, ਕੀ ਕਰੀਏ। ਮੈਂ ਵੀ ਤੁਹਾਡੇ ਵਰਗਾ ਸੀ, ਅਸੀਂ ਵੀ ਪਹਿਲਾਂ ਇਦਾਂ ਦੇ ਸਾਰਾ ਪਰਿਵਾਰਾਂ ਦੇ ਵਿੱਚੋਂ ਨਿਕਲੇ। ਇਹ ਸੇਵਾ ਬਾਪੂ ਲੈਂਦੇ ਆਪ, ਮਹਾਰਾਜ ਭਲਾ ਕਰੇ। ਉਹ ਬੀਬੀ ਨੇ ਚਿਹਰਾ ਕੱਢ ਕੇ ਆਖਿਆ, ਸਰਦਾਰਾ ਮੈਂ ਤੇਰੀ ਕੀ ਲੱਗਦੀ, ਡੋਲਾ ਛਡਾਇਆ। ਤੇ ਹਰੀ ਸਿੰਘ ਨਲੂਏ ਨੇ ਆਖਿਆ ਤੂੰ ਮੇਰੀ ਭੈਣ ਆ। ਉਹਨੇ ਆਖਿਆ ਫਿਰ ਲਾਹਣਤੀ ਪਰਿਵਾਰ ਨਾਲੋਂ ਚੰਗਾ ਮਰਦ ਦੀ ਭੈਣ ਕਹਾਉਣਾ, ਮੈਨੂੰ ਵੀ ਨਾਲ ਲੈ ਜਾ ਘੋੜੇ ਤੇ ਬਹਾ ਕੇ। ਤੇ ਹਰੀ ਸਿੰਘ ਨੇ ਆਖਿਆ ਵੀ ਭੈਣੇ ਤੂੰ ਆਪਦੇ ਘਰੇ ਜਾ। ਉਹਨੇ ਆਖਿਆ ਗੱਲ ਸੁਣ ਸਰਦਾਰਾ, ਅੱਗੇ ਮੇਰਾ ਪਿਓ ਵੀ ਕਮਜ਼ੋਰ ਸੀ, ਮੇਰਾ ਭਰਾ ਵੀ ਕਮਜ਼ੋਰ ਸੀ, ਮੇਰੇ ਮਾਮੇ ਮਾਸੜ ਵੀ ਕਮਜ਼ੋਰ ਸੀ, ਤੇ ਜਿਹਦੇ ਨਾਲ ਲਾਵਾਂ ਲਈਆਂ ਉਹ ਵੀ ਟੂਟੀ ਨੰਗ ਸੀ। ਤੇ ਜਿਹੜਾ ਮੇਰੀ ਇੱਜ਼ਤ ਨਹੀਂ ਬਚਾ ਸਕਿਆ, ਜੇ ਭਲਕੇ ਲੁੱਟੀ ਗਈ ਲੋਕਾਂ ਕਹਿਣਾ ਹਰੀ ਸਿੰਘ ਨਲੂਏ ਦੀ ਭੈਣ ਦੀ ਡੋਲੀ, ਮੈਂ ਨਹੀਂ ਰਹਿਣਾ ਇਹਨਾਂ ਨਾਲ, ਮੈਨੂੰ ਆਪਣੇ ਨਾਲ ਲੈ ਜਾ। ਸਰਦਾਰ ਦੇ ਨਾਲ ਚਲੇਗੀ, ਅੰਮ੍ਰਿਤ ਪਾਨ ਕੀਤਾ, ਹਰਸ਼ਰਨ ਕੌਰ ਬਣੀ, ਆਖੋ ਸਤਨਾਮ। ਅੱਜ ਉਸ ਭੈਣ ਨੇ ਆਪਣਾ ਫਰਜ਼ ਨਿਭਾਇਆ ਜੇ। ਇਤਿਹਾਸ ਹੋਣ ਲੱਗਾ ਸੰਪੂਰਨ, ਤੇ ਧਿਆਨ ਦੇ ਕੇ ਰੱਖਿਓ। ਇੱਧਰ ਹੁਣ ਭਾਈ ਸਾਹਿਬ ਹੁਣੀ ਪਹੁੰਚੇ ਆ, ਇਹ ਨਾ ਹੋਵੇ ਵੀ ਆਪਣਾ ਵਿਸ਼ਾ ਉਖੜ ਜੇ। ਇੱਕ ਤੇ ਬੈਠੇ ਰਹੋ, ਇੱਕ ਧਿਆਨ ਦਿਓ। ਸਰਦਾਰ ਨੇ ਜਦੋਂ ਚਿੱਠੀ ਪੜ੍ਹੀ, ਜਿਵੇਂ ਮੁਰਦਾ ਪਿਆ ਕਬਰਾਂ ਦੇ ਵਿੱਚ ਬੜਕ ਮਾਰਦਾ ਏ, ਜਦੋਂ ਉਹਨਾਂ ਚਿੱਠੀ ਪੜ੍ਹੀ ਤੇ ਲਿਖਿਆ, ਸਰਦਾਰਾ ਜੇ ਕੱਲ੍ਹ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਮਰੌਦ ਨਾ ਆਇਆ ਤੇ ਜਮਰੌਦ ਸਦਾ ਲਈ ਬੇਗਾਨਾ ਹੋ ਜਾਏਗਾ। ਤੇ ਹੁਣ ਪੱਗ ਦੀ ਗੱਲ ਆਈ, ਮੰਜੇ ਤੇ ਪਿਆ ਅੱਧ ਮਰਿਆ ਸਰਦਾਰ ਹਰੀ ਸਿੰਘ ਨਲੂਆ, ਉਹਦੇ ਡੌਲੇ ਫਰਕੇ, ਉਹਦੇ ਨੇਤਰਾਂ 'ਚ ਲਾਲੀ ਆਈ, ਦਸਤਾਰਾ ਕੱਸ ਕੇ ਬੱਧਾ ਕਰਕੇ ਨਿਤਨੇਮ, ਭਾਵੇਂ ਵੈਦ ਨੇ ਆਖਿਆ ਸੀ ਮੰਜੇ ਤੋਂ ਪੈਰ ਨਹੀਂ ਲਾਹੁਣਾ, ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਉੱਥੇ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਦੋਂ ਜੰਮਦਾ ਫੇਰ ਕੋਈ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ। ਕੌਮਾਂ ਵਾਸਤੇ ਮਰਨ ਦਾ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ।
ਜ਼ੁਲਮ ਕਰਨਾ ਹੀ ਹੁੰਦਾ ਪਾਪ, ਜੇਕਰ ਜ਼ੁਲਮ ਸਹਿਣਾ ਵੀ ਮਹਾ ਪਾਪ ਹੁੰਦਾ ਹੈ। ਉਸ ਵੇਲੇ ਸਰਦਾਰ ਨੇ ਪਾਏ ਰਕਾਬਾਂ 'ਚ ਪੈਰ, ਘੋੜਾ ਹਿਣਕਿਆ, ਲਾ ਕੇ ਘੋੜੇ ਨੂੰ ਅੱਡੀ ਤੇ ਦਿਨ ਚੜ੍ਹਦੇ ਨੂੰ ਸਰਦਾਰ ਯਮਰੌਦ ਕੋਲੇ ਪਹੁੰਚ ਗਿਆ। ਪਠਾਣਾਂ ਨੂੰ ਖਬਰ ਮਿਲ ਗਈ ਕਿ ਅੰਦਰ ਖਾਤੇ ਵੀ ਭਾਈ ਭੱਜਿਆ ਜਾਂਦਾ, ਭੱਜ ਲੋ, ਹੁਣ ਤੁਹਾਡੀ ਆਸ ਕਦੇ ਪੂਰੀ ਨਹੀਂ ਹੋਣੀ, ਕਿਉਂਕਿ ਯਮਰੌਦ ਦਾ ਮਾਲਕ ਸਿੱਖ ਜਰਨੈਲਾਂ ਦਾ ਰਾਜਾ, ਜਿਹਦੇ ਸਿਰ ਤੇ ਕੌਮ ਦੀ ਪੱਗ ਬੱਝੀ, ਉਹ ਮੈਦਾਨ ਵਿੱਚ ਨਿੱਤਰਿਆ, ਪਠਾਣ ਭੱਜ ਗਏ ਸੁੱਟ ਕੇ ਸਭ ਕੁਝ। ਕਿੰਨੀ ਖੌਫ ਸੀ ਸਾਡੇ ਇਤਿਹਾਸ ਦੀ, ਅੱਜ ਕੀ ਪੱਲੇ ਰਹਿ ਗਿਆ? ਜਿਹੜਾ ਕਿਹੜਾ ਉੱਠਦਾ ਪੱਗ ਲਾਹ ਦਿੰਦਾ, ਆਖੋ ਸਤਨਾਮ। ਆ ਤੁਸੀਂ ਵੀਡੀਓ ਵੇਖੀ ਨਾ, ਚਲੋ ਸਾਰੇ ਪੱਖ ਰੱਖਣੇ ਆ, ਜੋ ਵੀ ਹੋਇਆ ਹਰਿਮੰਦਰ ਸਾਹਿਬ, ਪਰ ਇੱਕ ਵੀਡੀਓ ਨੇ ਦਿਲ ਤੇ ਜ਼ਖਮ ਕੀਤਾ। ਵੇਲੋ ਇੱਕ ਭਰਾ ਜਾਣ ਕੇ ਪੱਗ ਲਾਹੁਣ ਦਿਆ ਆਪਦੇ ਭਰਾ ਦੀ ਵੀਡੀਓ ਆਈ ਨਾ, ਉਹਨੂੰ ਫੜਿਆ ਗਿਆ। ਚਲੋ ਕਸੂਰ ਜਿਹਦਾ, ਜਿਨ੍ਹਾਂ ਨੇ ਇਤਨਾ ਕੁਝ ਕਰਤਾ, ਜੇ ਉਹਨਾਂ ਨੂੰ ਮਾਫੀ ਦਿੱਤੀ ਗਈ ਹੈ ਤੇ ਫਿਰ ਉਹ ਤੇ ਵੱਡੀ ਗਲਤੀ ਨਹੀਂ। ਪਰ ਪਿਛਲੇ ਬੰਨੇ ਉਹ ਕੀ ਕਰਨ ਦਿਆ, ਸਾਡਾ ਪੱਗ ਵਾਲਾ ਹੀ ਜਦੋਂ ਉਹਨੂੰ ਲਈ ਜਾਂਦੇ ਤੇ ਲੰਮੀ ਬਾਂਹ ਕਰਕੇ ਜਾਣ ਬੁੱਝ ਕੇ ਉਹਦੀ ਪੱਗ ਲਾਹ ਕੇ ਪਿੱਛੇ ਸੁੱਟੀ ਜਾਂਦੀ ਹੈ। ਉੱਥੇ ਵੀ ਸੇਮ ਹੋਇਆ। ਡੋਗਰਿਆਂ ਨੇ ਆਖਿਆ ਅੱਜ ਸਿੱਖ ਕੌਮ ਦੀ ਪੱਗ ਲਹਿਣੀ ਹੈ ਤੇ ਜਦ ਜਲਦੀ ਹਮਲਾ ਕਰੋ। ਪਰ ਜਦੋਂ ਇਧਰੋਂ ਖਬਰ ਮਿਲੀ ਕਿ ਹਰੀ ਸਿੰਘ ਨਲੂਆ ਮੈਦਾਨ ਦੇ ਵਿੱਚ ਉਤਰਿਆ ਏ, ਇਹਨਾਂ ਭੱਜਣਾ ਸ਼ੁਰੂ ਕਰਤਾ। ਪੰਜ ਹੱਥਾ ਸਰਦਾਰ ਭੱਜਾ ਏ, ਦਰਾ ਖੈਬਰ ਚੋਂ ਮੁਗਲੀਏ ਪਠਾਣ ਭੱਜੇ ਜਾ ਰਹੇ ਨੇ। ਸਰਦਾਰ ਨੇ ਦਿਲਵਧੀ ਕੀਤੀ, ਉਹ ਅੱਗੇ ਜਾ ਕੇ ਘੇਰੇ ਦੇ ਵਿੱਚ ਹੈ, ਉਹਨੂੰ ਬਚਾਉਣ ਵਾਸਤੇ ਹਰੀ ਸਿੰਘ ਨਲੂਆ ਵੀ ਦਰਾ ਖੈਬਰ ਦੇ ਬੂਹੇ ਤੱਕ ਪਹੁੰਚ ਗਿਆ। ਇੱਧਰ ਇੱਕ ਡਰਿਆ ਹੋਇਆ ਪਠਾਣ ਬੈਠਾ, ਆਪਣੀ ਜਿੰਦ ਬਚਾਉਣ ਵਾਸਤੇ ਉਹਨੇ ਗੋਲੀ ਚਲਾਈ। ਪਹਿਲੀ ਗੋਲੀ ਸਰਦਾਰ ਦੀ ਛਾਤੀ ਤੇ ਦੂਜੀ ਵੱਖੀ 'ਚ ਲੱਗ ਗਈ। ਵੇਖੋ ਮਰਦਾਂ ਦੇ ਇਤਿਹਾਸ ਹੈ, ਇੱਥੇ ਰਹਿਣਾ ਰੂਹਣਾ ਕਿਸੇ ਨਹੀਂ। ਹੁਣ ਇਹ ਤੁਸੀਂ ਡਿਸਾਈਡ ਕਰ ਲਓ ਵੀ ਛਿੱਤਰ ਖਾਣੇ ਆ, ਬੇਇੱਜ਼ਤੀਆਂ ਕਰਾਉਣੀਆਂ ਆਪਦੀਆਂ, ਨਸ਼ਾ ਖਾ ਕੇ ਮਰਨਾ, ਸ਼ੂਗਰ ਹੋ ਕੇ, ਅਟੈਕ ਹੋ ਕੇ, ਕਿ ਗੁਰੂ ਦੀ ਗੱਲ ਕਰਕੇ। ਇਹ ਹੁਣ ਆਪਾਂ ਵੇਖਣਾ, ਜਾਣਾ ਪੈਣਾ 40-50 ਸਾਲ ਗਾਂਹ ਪਿਛਾਂਹ ਪਾ ਕੇ। ਮਰਦ ਉਦਣ ਹਰਿਮੰਦਰ ਸਾਹਿਬ ਸ਼ਹੀਦ ਹੋ ਗਏ ਸੀ, ਅੱਜ ਤੱਕ ਤਸਵੀਰਾਂ ਵਿਕਦੀਆਂ। ਤੇ ਜਿੰਨਾ ਆਹ ਕੁਝ ਕੀਤਾ, ਕੀ ਹੁਣ ਪੱਲੇ ਰਹਿ ਗਿਆ? ਆਖੋ ਸਤਨਾਮ। ਕੀ ਆਪਾਂ ਬੈਠੇ ਰਹਿਣਾ ਇੱਥੇ? ਸਰਦਾਰ ਨੇ ਫਿਰ ਜਦੋਂ ਇੱਥੇ ਗੋਲੀ ਲੱਗੀ ਤੇ ਇੱਥੇ ਦੋਵੇਂ ਗੋਲੀਆਂ ਨੇ ਖੂਨ ਨਿਕਲਿਆ, ਕਾਦਰ ਯਾਰ ਨੇ ਫਿਰ ਇੱਕ ਸ਼ੇਰ ਲਿਖਿਆ ਉੱਥੇ। ਸਰਦਾਰ ਨੇ ਆਪਣੇ ਘੋੜੇ ਦਾ ਮੱਥਾ ਪਲੋਸਿਆ, ਲਹੂ ਪਨਾਲਿਆਂ ਦੀ ਤਾਂ ਵਗਦਾ। ਮਰਦਾਂ ਦੀਆਂ katha ਜਿਹੜੀਆਂ ਮਰਦ ਹੀ ਸੁਣ ਸਕਦੇ ਤੇ ਮਰਦ ਹੀ ਸੁਣਾ ਸਕਦੇ, ਮਾੜੇ ਬੰਦੇ ਦਾ ਕੰਮ ਕੋਈ ਨਹੀਂ ਜੇ। ਇਸ ਪੰਡਾਲ 'ਚ ਮੈਂ ਤਾਂਹੀਓ ਪਹਿਲਾਂ ਕਹਿਦਾ ਵੀ ਜੇ ਰੌਲਾ ਪਾਉਣਾ ਰੋਟੀਆਂ ਖਾਓ ਤੇ ਤਿੱਤਰ ਹੋ ਜਾਓ, ਤੇ ਜੇ ਸ਼ੌਂਕ ਰੱਖਦੇ ਆ ਤੇ ਫਿਰ ਸੁਣਿਓ। ਮਰਦ ਨੇ ਆਪਣੇ ਘੋੜੇ ਦੇ ਕੇਸ ਹਿਲਾਏ, ਸਿਰ ਤੇ ਹੱਥ ਫੇਰਿਆ। ਕਾਦਰ ਯਾਰ ਕਹਿੰਦਾ ਖਿੱਚ ਕੇ ਰਕਾਬਾਂ, ਉਹਦੀ ਲਗਾਮ ਨੂੰ ਲਾ ਕੇ ਜ਼ੋਰ, ਕਹਿੰਦਾ ਘੋੜਿਆ ਲੈ ਚੱਲ ਕਿਲੇ ਵੱਲ ਨੂੰ। ਸਰਦਾਰ ਆਪਣੇ ਘੋੜੇ ਨਾਲ ਗੱਲਾਂ ਕਰਦਾ, ਮਰਦਾਂ ਦੀਆਂ ਗਾਥਾ ਕਹਿੰਦਾ, ਮੇਰੇ ਸੋਹਣਿਆ ਘੋੜਿਆ ਲੈ ਚੱਲ ਕਿਲੇ ਵੱਲ ਨੂੰ, ਅਸੀਂ ਪਾਵਣਾ ਨਹੀਂ ਦੂਜੀ ਵਾਰ ਫੇਰਾ। ਗੋਲੀ ਲੱਗੀ ਐ ਕਹਿਰ ਕਲੇਲ ਵਾਲੀ, ਘਾਇਲ ਹੋਇਆ ਏ ਅੱਜ ਸਵਾਰ ਤੇਰਾ। ਮੇਰੇ ਸੋਹਣਿਆ ਸ਼ੈਲ ਛਬੀਲਿਆ ਓਏ, ਸੀ ਲੱਖਾਂ ਮੈਦਾਨਾਂ ਦਾ ਯਾਰ ਮੇਰਾ। ਕਾਦਰ ਯਾਰ ਕਿਲੇ ਵਿੱਚ ਲੈ ਜਾਸੀ, ਭੁੱਲ ਸਕੀ ਨਾ ਕਦੇ ਪਿਆਰ ਤੇਰਾ। ਆਪਣੇ ਘੋੜੇ ਨੂੰ ਮਰਦ ਨੇ ਮਿਹਣਾ ਮਾਰਿਆ, ਮਿੱਤਰਾ ਕਈ ਮੈਦਾਨਾਂ 'ਚ ਆਪਾਂ ਦੋਵੇਂ ਅੱਗੇ ਹੋ ਕੇ ਲੜੇ, ਪਰ ਅੱਜ ਮੇਰੇ ਗੋਲੀ ਲੱਗ ਗਈ ਓ ਤੇ ਵੇਖੀਂ ਕਿਤੇ ਮੇਰੇ ਸਰੀਰ ਨੂੰ ਇੱਥੇ ਸੁੱਟ ਨਾ ਦਈਂ। ਜੇ ਇਹਨਾਂ ਨੂੰ ਪਤਾ ਲੱਗ ਗਿਆ ਸਰਦਾਰ ਸ਼ਹੀਦ ਹੈ ਤੇ ਸਾਡੀ ਪੱਗ ਲਹਿ ਜਾਣੀ, ਨਿਸ਼ਾਨ ਲਹਿ ਜਾਣੇ ਜਮਰੌਦ ਤੋਂ। ਉਸ ਘੋੜੇ ਨੂੰ ਥਾਪੀਆਂ ਦਿੰਦਾ ਦੋ ਗੋਲੀਆਂ ਪਨਾਲਿਆਂ ਦੀ ਤਰ੍ਹਾਂ ਘੋੜਾ ਜਿਹੜਾ ਕਿਲੇ ਦੇ ਵਿੱਚ ਲੈ ਆਇਆ। ਸਰਦਾਰਾਂ ਦੇ ਰੰਗ ਉੱਡ ਗਏ ਚਿਹਰਿਆਂ ਦੇ, ਕਿਉਂਕਿ ਗੁਰਮੁਖੋ ਇਹ ਸੱਚਾਈ ਹੈ ਕਿ ਕਹਿਰ ਦਾ ਝੱਖੜ ਵਗੇ ਪਾਣੀ 'ਚ ਪੈਣ ਛੱਲਾਂ, ਵਿਰਲੇ ਮਲਾਹ ਫਿਰ ਬੇੜੀ ਬੰਨੇ ਲਾਉਂਦੇ ਨੇ। ਪੈਂਦਾ ਜਾਂ ਵਕਤ ਸੱਚ ਆਖਿਆ ਸਿਆਣਿਆਂ ਨੇ, ਮਿੱਤਰਾਂ ਦਾ ਸਾਥ ਫਿਰ ਵਿਰਲੇ ਭੱਜ ਜਾਂਦੇ ਸਾਰੇ। ਮਰਦ ਕਿਸੇ ਦਾ ਸਹਾਰਾ ਨਹੀਂ ਉਡੀਕਦੇ ਹੁੰਦੇ, ਮਗਰੋਂ ਬਰਛੀਆਂ ਤੇ ਆਉਂਦੇ ਲੋਕੀ ਪਕੌੜੇ ਖਾਣ ਟਰਾਲੀਆਂ ਭਰ ਕੇ। ਸਰੋ ਵਿਚਾਰ, ਮਰਦ ਆਇਆ ਕਿਲੇ ਵਿੱਚ ਤਾਰਿਆ ਲਹੂ ਨਾਲ ਪਨਾਲੇ, ਸਰਦਾਰਾਂ ਦੇ ਅੱਖਾਂ 'ਚ ਨੇਤਰ ਉਤਰੇ। ਕਹਿੰਦੇ ਸਰਦਾਰਾ ਇਹ ਕੀ ਬਣਿਆ? ਕਹਿੰਦੇ ਰੋਜ਼ ਪੜ੍ਹਦੇ ਸੀ ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਸੱਦਨਹਾਰਾ ਸਿਮਰੀਐ। ਕਹਿੰਦੇ ਜਿਹਨੇ ਭੇਜਿਆ ਲੈਣ ਆ ਗਿਆ, ਕਾਹਤੋਂ ਅੱਖਾਂ ਭਰੀਆਂ ਮਰਦੋ, ਸਾਨੂੰ ਸਿੱਧਾ ਕਰਕੇ ਬਹਾ ਦਿਓ। ਜਿੰਨਾ ਚਿਰ ਸਵੇਰੇ ਖਾਲਸਾ ਰਾਜ ਵਿੱਚ ਖਬਰ ਨਹੀਂ ਪਹੁੰਚਦੀ, ਸ਼ੇਰੇ ਪੰਜਾਬ ਵੱਲੋਂ ਕੋਈ ਸੁਨੇਹਾ ਨਹੀਂ ਆਉਂਦਾ, ਤੇ ਪਰਦਾ ਪਾ ਕੇ ਰੱਖਿਓ, ਸਾਡੀ ਮੌਤ ਤੇ ਦੱਸਿਓ ਨਾ ਸਰਦਾਰ ਸ਼ਹੀਦ ਹੋ ਗਿਆ। ਆ ਉਹਨਾਂ ਦੀਆਂ ਦਾਸਤਾਨਾਂ ਸੀ ਜਿਨ੍ਹਾਂ ਨੇ ਆਪਣਾ ਆਪ ਨਿਛਾਵਰ ਕਰਕੇ ਸਾਨੂੰ ਸੋਹਣੀ ਸ਼ਾਨ, ਮਾਣ, ਪਹਿਚਾਣ ਦਿੱਤੀ। ਤੇ ਵਿਦਵਾਨ ਕਹਿੰਦਾ, ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਜਦ ਜਦ ਡੁੱਲਦਾ, ਤਕਦੀਰ ਬਦਲਦੀ ਕੌਮਾਂ ਦੀ, ਤਕਦੀਰ ਬਦਲਦੀ ਕੌਮਾਂ ਦੀ, ਜਦ ਡੁੱਲਦਾ ਖੂਨ, ਜਦ ਡੁੱਲਦਾ ਖੂਨ ਸ਼ਹੀਦਾਂ ਦਾ ਸਦਾ ਪਾਕ ਹੁੰਦਾ, ਸਿਜਦੇ ਹੁੰਦੇ ਜਿੱਥੇ ਡੁੱਲ ਜਾਂਦਾ। ਉਸ ਕੌਮ ਨੂੰ ਕੋਈ ਨਹੀਂ ਬਚਾ ਸਕਦਾ ਜਿਹਦੇ ਜਵਾਕਾਂ ਨੂੰ ਇਤਿਹਾਸ।
ਭੁਲਾ ਨਾ ਦਿਓ ਭਾਊ, ਇੰਨੀ ਸੇਵਾ ਕਰਿਓ ਪ੍ਰਵਾਨ। ਦਿੱਤਾ ਸਮਾਂ ਸੰਪੂਰਨ ਹੋਇਆ। ਉਹਨਾਂ ਮਰਦਾਂ ਨੂੰ ਅੱਜ ਯਾਦ ਕੀਤਾ ਜਿਨ੍ਹਾਂ ਨੇ ਸੱਚੇ ਸੁੱਚੇ ਕਿਰਦਾਰ ਦੇ ਮਾਲਕ ਹੋ ਕੇ ਆਪਣੀ ਕੌਮ ਦੀ, ਪੰਥ ਦੀ, ਖਾਲਸਾ ਰਾਜ ਦੀ ਨੀਂਹ ਪੱਕੀ ਕੀਤੀ। ਰਹਿੰਦੀ ਦੁਨੀਆ ਤੱਕ ਉਹਨਾਂ ਦੇ ਕਿੱਸੇ ਚੱਲਣੇ ਆ। ਅੱਜ ਵੀ ਸਾਨੂੰ ਉਹ ਵੰਗਾਰਦੇ ਆ ਕਿ ਭਾਊ ਆਪਣਾ ਰਾਜ ਆਪਣੇ ਬੱਚਿਆਂ ਨੂੰ ਦੱਸਿਓ, ਸੁਣਾਇਓ ਕਿੱਸੇ ਆਪਣੇ ਬੱਚਿਆਂ ਨੂੰ ਵੀ ਤੁਸੀਂ ਕਿਹਨਾਂ ਦੀ ਔਲਾਦ ਹੈ, ਨਹੀਂ ਤੇ ਫਿਰ ਉਹਨਾਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਸੰਘਰਸ਼ ਦਾ ਸਾਹਮਣਾ ਕਰਨਾ ਪੈਣਾ ਹੈ, ਕਿਉਂਕਿ ਆਉਣ ਵਾਲਾ ਸਮਾਂ ਬਹੁਤਾ ਸੋਹਣਾ ਨਹੀਂ। ਬੱਕਰੇ ਦੀ ਮਾਂ ਬੜਾ ਚਿਰ ਖੈਰ ਨਹੀਂ ਮਨਾ ਸਕਦੀ, ਤੁਹਾਨੂੰ ਮੈਂ ਦੱਸ ਦਿਆਂ ਪਿਆਰਿਓ। ਇਸ ਕਰਕੇ ਅੱਜ ਕਈ ਸੁੱਤੇ ਆ, ਉਹ ਇਹ ਗੱਲ ਨੂੰ ਸੀਰੀਅਸ ਨਹੀਂ ਲੈਂਦੇ। ਉਹ ਕਹਿੰਦੇ ਆਪਾਂ ਕੀ ਲੈਣਾ, ਜਿਹੜਾ ਕਰੂ ਉਹ ਭਰੂਗਾ। ਪਰ ਯਾਦ ਰੱਖੀ, ਜਦੋਂ ਅੱਗ ਇੱਕ ਦੇ ਖੱਤੇ ਨੂੰ ਲੱਗੀ ਹੋਵੇ ਫਿਰ ਦੂਜੇ ਤੀਜੇ ਚੌਥੇ ਦੇ ਪਿੰਡ 'ਚ ਵੀ ਆ ਜਾਂਦੀ ਆ। ਪਰ ਜਦੋਂ ਪਿੰਡ 'ਚ ਆਉਂਦੀ ਉਦੋਂ ਟਰੈਕਟਰ ਕੱਢਦੇ ਸਾਰੇ, ਪਹਿਲਾਂ ਕਹਿੰਦੇ ਸੜਨ ਦੇ ਇਹਦੀ ਬਗਾਨੇ ਦੀ ਆਖੋ ਸਤਨਾਮ। ਸੋ ਇਹ ਜਿਹੜੇ ਸਮਾਗਮ ਆ ਨਾ ਆਪਣੇ, ਇਹਨਾਂ ਦੇ ਵਿੱਚ ਇਸੇ ਕਰਕੇ ਆਪਾਂ ਸਾਰੇ ਇਕੱਤਰ ਹੁੰਦੇ ਆ ਕਿ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਕੋਈ ਗੁਰਮਤਿ, ਕੋਈ ਗੁਰੂ ਦੀ ਗੱਲ। ਸੋ ਮੇਰੇ ਛੋਟੇ ਵੀਰ ਭਾਈ ਪ੍ਰਿਤਪਾਲ ਸਿੰਘ ਜੀ ਬਗਰਾੜੀ, ਮਹਾਰਾਜ ਸਿਰ ਤੇ ਹੱਥ ਰੱਖਣ, ਕੌਮ ਦੇ ਅੰਦਰ ਥੋੜ੍ਹੇ ਸਮੇਂ 'ਚ ਬੜਾ ਵੱਡਾ ਨਾਮ ਕਮਾਇਆ, ਮਹਾਰਾਜ ਤੰਦਰੁਸਤੀ ਬਖਸ਼ਣ। 3-4 ਜਥੇ ਨੇ ਸਾਡੇ ਕੋਲ ਇਸ ਵੇਲੇ ਜਿਹੜੇ ਡਟ ਕੇ ਗੁਰੂ ਦੀ ਗੱਲ ਕਰ ਰਹੇ। ਇੱਕ ਤੇ ਭਾਈ ਸਤਨਾਮ ਸਿੰਘ ਲਾਲੂ ਘੁੰਮਣ, ਦੂਸਰਾ ਗੁਰਪ੍ਰਤਾਪ ਸਿੰਘ ਜੀ ਪਦਮ, ਤੀਸਰੇ ਭਾਈ ਸਾਹਿਬ ਹੋਣੀ। 2-3 ਜਥੇ ਹੋਰ ਹੈ, ਬਾਕੀ ਤੇ ਬਸ ਗੰਗਾ ਗਏ ਗੰਗਾ ਰਾਮ ਤੇ ਜਮਨਾ ਗਏ ਜਮਨਾ ਦਾਸ। ਪਿਆਰਿਓ ਸੱਚਾਈ ਹੈ, ਕੱਲਾ ਤੁਹਾਡੇ ਤੋਂ ਮਾਇਆ ਨਹੀਂ ਲੈ ਜਾਣੀ। ਇਹ ਜਿਹੜਾ ਸੰਗਤ ਦਾ ਇੱਕ ਇੱਕ ਰੁਪਈਆ ਨਾ, ਇਹਦੇ 'ਚ ਸ਼ਹੀਦਾਂ ਦਾ ਲਹੂ ਦੀਦਾ। ਪਰ ਯਾਦ ਰੱਖਿਓ, ਬਾਪੂ ਯਾਦ ਆਉਂਦਾ ਕਿ ਉਹਨੇ ਆਪਣੇ ਪੁੱਤਾਂ ਤੇ 2 ਮੀਟਰ ਕੱਪੜਾ ਨਹੀਂ ਪਾਇਆ ਜੇ ਤੇ ਸਾਨੂੰ ਸਭ ਕੁਝ ਦਿੱਤਾ। ਤੇ ਜੇ ਬੁਲਾਰਾ ਹੋ ਕੇ ਅੱਜ ਦੀ ਗੱਲ ਨਹੀਂ ਕਰਨੀ ਤੇ ਫਿਰ ਪੈਸੇ ਇਕੱਠੇ ਕਰਨੇ ਕਰੀ ਚਲੋ। ਫਿਰ ਪਾਪੀ ਦੇ ਘਰ ਵੀ ਕੋਠੀ ਹੈਗੀ, ਗੱਡੀ ਹੈਗੀ, ਬੈਂਕ 'ਚ ਮਾਇਆ ਜਮ੍ਹਾਂ, ਫਿਰ ਸਾਡੇ ਉਹਨਾਂ 'ਚ ਫਰਕ ਥੋੜ੍ਹਾ ਕੋਈ। ਮਹਾਰਾਜ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ। ਕਿ ਬਾਬਾ ਦੀਪ ਸਿੰਘ ਸਾਹਿਬ ਨੂੰ ਜਦੋਂ ਖਬਰ ਮਿਲੀ ਸੀ ਨਾ ਵੀ ਤਖਤ ਢਹਿ ਗਿਆ ਈ, ਉੱਥੇ ਹੁੱਕੇ ਬੀੜੀਆਂ ਪੀਂਦੇ, ਫਿਰ ਉਹਨਾਂ ਵੀ ਮਾਲਾ ਗੀਸੇ 'ਚ ਪਾ ਕੇ ਤੇ 75 ਵਰਿਆਂ ਦੀ ਉਮਰ 'ਚ ਖੰਡੇ ਨੂੰ ਹੱਥ ਪਾਇਆ ਹੈ। ਇਸ ਕਰਕੇ ਮਹਾਰਾਜ ਸਾਹਿਬ ਮਿਹਰ ਕਰਨ, ਜੁੜੋ ਭਾਈ। ਹੁੰਦਾ ਕਈ ਵਾਰੀ ਹੁੰਦਾ ਵੀ ਹੁਣ ਆਪਾਂ ਫਤਿਹ ਬੁਲਾਈ ਵੀ ਤੁਸੀਂ ਉੱਠ ਕੇ ਤੁਰ ਪਓ, ਨਹੀਂ, ਆਪਾਂ ਇੱਥੇ ਨਗਰ 'ਚ ਹੀ ਰਹਿਣਾ ਵਾ। ਸਾਰੀ ਸੰਗਤ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਗ ਸੰਗ ਹੋ ਕੇ ਸੁਭਾਏ ਮਾਣ ਹੋਏ ਆ। ਗੁਰੂ ਦੀ ਗੱਲ ਕਰੋ, ਉਹਦੀ ਦਿੱਤੀ ਆ ਪ੍ਰਾਪਰਟੀ, ਅੱਖਾਂ, ਨੱਕ, ਕੰਨ, ਮੂੰਹ, ਸਵਾਸ ਸਾਰੇ ਉਹਨੂੰ ਨਿਛਾਵਰ ਕਰ ਦਿਓ। ਸੁਕਰਾਂਤ ਨੂੰ ਜ਼ਹਿਰ ਦਿੱਤਾ ਗਿਆ ਤੇ ਉਹਦਾ ਭਰਾ ਚੇਲਾ ਰੋਵੇ, ਕਹਿੰਦਾ ਰੋਂਦਾ ਕਿਉਂ ਏ? ਕਹਿੰਦਾ ਤੂੰ ਮੇਰਾ ਸੋਹਣਾ ਮਿੱਤਰ ਹੈ, ਪਰ ਜਿਹੜਾ ਕੰਮ ਤੂੰ ਕਰਦਾ ਪਿਆ ਹੱਸ ਹੱਸ ਕੇ ਜ਼ਹਿਰ, ਤੂੰ ਮਰ ਜਾਣਾ ਈ।
ਉਹਨੇ ਕਿਹਾ ਰੋ ਨਾ, ਹੱਸ। ਕਹਿੰਦਾ ਹੱਸਦਾ ਕਾਹਤੋਂ ਆ? ਕਹਿੰਦਾ ਰੋਂਦਾ ਕਾਹਤੋਂ ਆ? ਕਹਿੰਦਾ ਤੂੰ ਮਰ ਜਾਣਾ। ਕਹਿੰਦਾ ਕਦੋਂ? ਕਹਿੰਦਾ ਜਿੱਦਣ ਮੇਰੀ ਮਾਂ ਨੇ ਜੰਮਿਆ ਸੀ ਉਦਣ ਉਹ ਰੱਬ ਬਣ ਕੇ ਆਈ, ਅੱਜ ਪਿਆਲਾ ਲੈਣ ਆ ਗਿਆ, ਫਰਕ ਤੇ ਕੋਈ ਨਹੀਂ। ਆਖੋ ਸਤਨਾਮ। ਜਾਣਾ ਹੀ ਆ। ਇਸ ਕਰਕੇ ਭਈ ਪਿਆਰ ਦੀ ਖੇਡ ਹੈ, ਗੁਰੂ ਦੀ ਬਾਣੀ ਪੜ੍ਹੋ, ਨਿਤਨੇਮ ਕਰੋ, ਗੁਰੂ ਦੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।